ਹਾਂ ਹਾਂ, ਕਿੰਨਾ ਵਧੀਆ ਸੁਪਨਾ ਦੇਖਦੀ ਪਈ ਸੀ, ਇਹਨੇ ਵਿੱਚੇ ਉਠਾ ਦਿੱਤਾ। ਪਹਿਲਾਂ ਜਾ ਕੇ ਇਹਨੂੰ ਹੀ ਬੰਦ ਕਰਦੀ ਆ। ਇਹ ਤਾਂ ਨੱਚੀ ਜਾਂਦਾ, ਪਹਿਲਾਂ ਇਹਨੂੰ ਹੀ ਬੰਦ ਕਰਦੀ ਜਿਹੜਾ ਇਹ ਨੱਚ ਰਿਹਾ ਆ।
ਕੀ ਤੁਸੀਂ ਮੈਨੂੰ ਹਰ ਵਾਰੀ ਮਾਰਦੇ ਰਹਿੰਦੇ ਆ? ਸਵੇਰੇ ਸਵੇਰੇ ਮੈਂ ਹੀ ਤੁਹਾਨੂੰ ਰੋਜ਼ ਉਠਾਲਦਾ ਆ। ਜਾਂ ਤੁਸੀਂ ਚੰਗੀ ਤਰ੍ਹਾਂ ਯੂਥ ਪ੍ਰਾਰਥਨਾ ਲਈ ਜਾਂਦੇ ਹੋ, ਤੁਸੀਂ ਐਦਾਂ ਨਹੀਂ ਕਰਨਾ ਸੀ।
फ्रॉड मेरे साथ नहीं होगा।
ਆਪਣਾ ਮੂੰਹ ਦੇਖਿਆ ਹੈ? ਜਿੱਦਾਂ ਤੂੰ ਬਿਮਾਰ ਹੁੰਦਾ ਹੈ, ਤੇਰੇ ਦੋਨੋਂ ਸੈੱਲ ਕੱਢ ਦੂੰਗੀ ਨਾ, ਫਿਰ ਤੂੰ ਚੁੱਪ ਰਹਿਣਾ ਹੈ।
ਐਛੋ।
ਦੀਦੀ, ਬਾਈਬਲ ਦੀ ਤੁਹਾਡੀ ਤਬੀਅਤ ਨੂੰ ਕੀ ਹੋਇਆ? ਤੁਸੀਂ ਬਾਰ-ਬਾਰ ਛਿੱਕ ਰਹੇ ਹੋ।
ਤੁਸੀਂ ਮੈਨੂੰ ਧਿਆਨ ਨਾਲ ਦੇਖੋ, ਪਹਿਲਾਂ ਪਹਿਲਾਂ ਸਿਮਰਨ ਮੈਨੂੰ ਕਿੰਨਾ ਪੜ੍ਹਦੀ ਹੁੰਦੀ ਸੀ, ਕਿੰਨਾ ਚੱਕਦੀ ਹੁੰਦੀ ਸੀ। ਹੁਣ ਤਾਂ ਉਹ ਮੇਰੇ ਨਾਲ ਮੈਨੂੰ ਪੁੱਛਦੀ ਵੀ ਨਹੀਂ ਆ। ਮੇਰੇ ਉੱਤੇ ਕਿੰਨੀ ਧੂੜ ਮਿੱਟੀ ਜੰਮੀ ਹੋਈ ਆ।
ਜਦੋਂ ਉਹਨੇ ਮੈਨੂੰ ਮਾਰਿਆ ਸੀ, ਮੈਂ ਉਦੋਂ ਹੀ ਸਮਝ ਗਿਆ ਸੀ।
Miss Simran, you have one text message. Miss Simran, you have one text message. Miss Simran, you have one text message.
ਕਿਆ ਹੈ, ਗੂਗਲ ਅਸਿਸਟੈਂਟ ਨੇ ਸਾਰਿਆਂ ਨੂੰ ਇੰਨੀ ਵਧੀਆ ਵੌਇਸ ਦਿੱਤੀ ਆ, ਇੱਕ ਮੇਰਾ ਹੀ ਮੋਬਾਈਲ ਆ ਜਿਹੜਾ ਇੰਨੀ ਬੇਸੁਰੀ ਆਵਾਜ਼ ਦਿੰਦਾ ਏ।
ਤੁਹਾਡੇ ਲਈ ਇੰਨਾ ਹੀ ਕਾਫੀ ਆ ਮਿਸ ਸਿਮਰਨ।
ਅੱਛਾ, ਠੀਕ ਹੈ, ਠੀਕ ਹੈ, ਮੈਂ ਦੇਖਦੀ ਹਾਂ ਕੀ ਮੈਸੇਜ ਆਇਆ ਹੈ। ਅੱਛਾ, ਮੇਰੀ ਸਹੇਲੀ ਦਾ ਬਰਥਡੇ ਆ, ਮੈਨੂੰ ਇਨਵਾਈਟ ਕੀਤਾ ਏ, ਮੈਂ ਜਾਣਾ। ਠੀਕ ਹੈ। ਹਾਏ, ਕਿੰਨੇ ਮੈਸੇਜ ਆਏ ਆ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, WhatsApp ਤੇ, ਟਵਿੱਟਰ ਤੇ, ਕਿੰਨੇ ਮੈਸੇਜ ਆਏ ਆ।
ਹੱਥ ਛੱਡੋ ਮੇਰਾ, ਗੁਦਗੁਦ ਕਿਉਂ ਕੱਢਦੇ ਪਏ ਆ?
ਟੱਚ ਫੋਨ ਬੋਲ ਕੇ ਇੰਨਾ ਵੀ ਨਹੀਂ ਟੱਚ ਕਰਨ ਦਿੰਦੇ। ਪਹਿਲਾਂ ਹੀ ਪੁਰਾਣਾ ਮਾਡਲ ਫੋਨ ਦਾ ਵੇਚ ਕੇ ਨਵਾਂ ਖਰੀਦਦੀ ਆ।
ਸਵੇਰ ਨੂੰ ਬਿਨਾਂ ਮੂੰਹ ਧੋਤੇ ਤੁਸੀਂ WhatsApp ਚਲਾਉਂਦੇ ਆ, ਬਿਨਾਂ ਇੰਟਰਸਟ ਦਿੱਤੇ ਤੁਸੀਂ Instagram ਚਲਾਉਂਦੇ ਆ, ਬਿਨਾਂ ਫੇਸ ਧੋਤੇ ਤੁਸੀਂ Facebook ਚਲਾਉਂਦੇ ਆ ਤੇ ਤੁਸੀਂ ਮੈਨੂੰ ਹੀ ਬੋਲੀ ਜਾਂਦੇ ਆ। ਤੇਰੀ ਸਾਰੀ ਹਿਸਟਰੀ ਮੇਰੇ ਕੋਲ ਆ। ਤੇਰੀ ਹਿਸਟਰੀ ਤਾਂ ਡਿਲੀਟ ਹੋ ਸਕਦੀ ਆ, ਪਰ ਤੇਰਾ ਨਾਮ ਨਹੀਂ।
ਕਿਆ ਇਹ ਬੋਲ ਰਹੇ ਕਿ ਮੇਰੀ ਹਿਸਟਰੀ ਡਿਲੀਟ ਹੋ ਸਕਦੀ ਪਰ ਮੇਰਾ ਨਾਮ ਨਹੀਂ? ਇਹ ਗੂਗਲ ਆਂਟੀ, ਗੂਗਲ ਆਂਟੀ, ਮੇਰੀ ਹਿਸਟਰੀ ਡਿਲੀਟ ਕਰ ਦੇ ਤਾਂ।
Switch off, power off.
ਇਹਨੂੰ ਜੋ ਬੋਲਣਾ ਸੀ ਇਹਨੇ ਬੋਲ ਦਿੱਤਾ, ਤੇ ਜਦੋਂ ਮੇਰੀ ਵਾਰੀ ਬੋਲਣ ਦੀ ਆਈ, ਹੁਣ ਫੋਨ ਸਵਿਚ ਆਫ। ਹੁਣ ਮੈਂ ਟੀਵੀ ਨੂੰ, ਫੋਨ ਨੂੰ ਚਾਰਜ ਲਗਾ ਦਿੰਦੀ ਆ। ਹੁਣ ਮੈਨੂੰ ਸਾਰਾ ਦਿਨ ਟੀਵੀ ਦੇਖ ਕੇ ਗੁਜ਼ਾਰਨਾ ਪੈਣਾ ਏ। ਰਿਮੋਟ, ਰਿਮੋਟ ਕਿੱਥੇ ਹੈ ਰਿਮੋਟ? ਦੇਖਦੀ ਹਾਂ ਅੱਜ ਟੀਵੀ ਦੇ ਵਿੱਚ ਕੀ ਨਵਾਂ ਆਇਆ ਏ।
Lakme Cushion Matte Lipstick, suitable for all Indian skin types.
ਉਹ ਅੱਛਾ, ਇਹ ਲਿਪਸਟਿਕ ਆਈ ਆ। ਚਲੋ ਕੋਈ ਨਹੀਂ, ਮੈਂ ਬਾਅਦ ਵਿੱਚ ਫੋਨ ਤੋਂ ਆਰਡਰ ਕਰਦੀ ਹਾਂ। ਅਗਲੇ ਚੈਨਲ ਤੇ ਦੇਖਦੀ ਹਾਂ ਕੀ ਨਿਊਜ਼ ਆਈ ਆ।
Welcome to A B C News. Today we are forecasting weather. Today's weather is
ਹਾਏ, ਮੈਂ ਤਾਂ English 'ਚ ਨਹੀਂ ਦੇਖਣੀ ਸੀ, ਪੰਜਾਬੀ 'ਚ ਦੇਖਣੀ ਸੀ। ਇਹ ਤਾਂ ਇੰਗਲਿਸ਼ 'ਚ ਆ ਗਈ।
ਸਤਿ ਸ਼੍ਰੀ ਅਕਾਲ। Nawanshahr ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਹੋਈ ਲੜਾਈ। ਇੱਕ ਪਾਰਟੀ ਨੇ ਦੂਸਰੀ ਪਾਰਟੀ ਦੇ ਨਾਲ ਕੀਤੀ ਕੁੱਟਮਾਰ।
ਹਾਏ, ਜਿੱਧਰ ਦੇਖੋ ਇੱਧਰ ਲੜਾਈ, ਉੱਧਰ ਲੜਾਈ, ਸਾਰੇ ਪਾਸੇ ਲੜਾਈ ਚੱਲਦੀ ਪਈ ਆ। ਨੈਕਸਟ ਚੈਨਲ 'ਚ
ਵਿਸ਼ਵਾਸ ਕੀ ਹੈ? ਵਿਸ਼ਵਾਸ ਤੋਂ ਬਿਨਾਂ ਪਰਮੇਸ਼ਵਰ ਨੂੰ ਪਸੰਦ ਕਰਨਾ ਅਣਹੋਣਾ ਹੈ।
ਹਾਏ, ਸੰਡੇ ਵੀ ਪਾਸਟਰ ਜੀ ਦਾ ਪ੍ਰਚਾਰ ਸੁਣੀਏ ਤੇ ਹੁਣ ਟੀਵੀ 'ਚ ਵੀ ਪ੍ਰਚਾਰ ਸੁਣੀਏ।
ਵਿਸ਼ਵਾਸ ਤੋਂ ਬਿਨਾਂ ਅਸੀਂ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ।
ਸੋਰੀ ਪਾਸਟਰ ਜੀ, ਮੈਂ ਬੰਦ ਕਰਦੀ ਆ। ਇਹ ਰਿਮੋਟ, ਇਹ ਰਿਮੋਟ, ਇਹ ਕੰਮ ਕਿਉਂ ਨਹੀਂ ਕਰਦਾ ਪਿਆ ਰਿਮੋਟ?
ਵਿਸ਼ਵਾਸ ਵਿਸ਼ਵਾਸ ਕੀ ਹੈ?
ਹਰ ਵਾਰ ਤੁਸੀਂ ਮੈਨੂੰ ਕਾਹਤੇ ਬੋਲਦੇ ਰਹਿੰਦੇ ਹੋ? ਤੁਹਾਨੂੰ ਨਹੀਂ ਪਤਾ ਕਿ ਰਿਮੋਟ ਕਿੱਦਾਂ ਚੱਲਦਾ? ਸੌਂਦੇ ਟਾਈਮ ਤੇ ਰੋਟੀ ਖਾਂਦੇ ਟਾਈਮ ਤੁਸੀਂ ਮੇਰੇ ਉੱਪਰ ਹੀ ਪੈਂਦੇ ਆ। ਮੈਂ ਕਿੱਦਾਂ ਕੰਮ ਸਹੀ ਤਰੀਕੇ ਨਾਲ ਕਰ ਸਕਦਾ?
ਤੂੰ ਇੰਨਾ ਕੁ ਹੋ ਕੇ ਮੈਨੂੰ ਬੋਲਦਾ ਪਿਆ ਏਂ, ਤੇਰੇ ਦੋਨੋਂ ਸੈੱਲ ਕੱਢ ਦੂੰਗੀ ਨਾ, ਫਿਰ ਤੂੰ ਚੁੱਪ ਰਹਿਣਾ ਏ। ਅੱਛਾ ਹਾਂ ਸੱਚ, ਮੈਂ ਫੋਨ ਚਾਰਜ ਲਗਾਇਆ ਸੀ। ਹੁਣ ਜਿਹੜੀ ਮੈਂ ਐਡਵਰਟਾਈਜ਼ਮੈਂਟ ਦੇਖੀ ਸੀ, ਹੁਣ ਮੈਂ ਉਹਦੇ ਤੋਂ ਫੋਨ ਤੋਂ ਮੰਗਵਾਉਂਦੀ ਹਾਂ ਲਿਪਸਟਿਕ। ਅੱਛਾ ਠੀਕ ਹੈ, ਇੰਨੇ ਦੀ ਪੈ ਰਹੀ ਆ। ਓਕੇ ਚਲ, ਜਦ ਤੱਕ ਇਹ ਪੰਦਰਾਂ ਮਿੰਟਾਂ ਤੱਕ ਇਹ ਆਉਂਦੀ ਆ, ਜਦ ਤੱਕ ਮੈਂ ਅਲਮਾਰੀ 'ਚੋਂ ਕੱਪੜੇ ਕੱਢ ਲੈਂਦੀ ਆ।
ਕੀ ਤੁਸੀਂ ਹਰ ਵਾਰ ਇਹਦੇ ਵਿੱਚ ਕ- ਕਰਦੇ ਰਹਿੰਦੇ ਆ? ਤੁਹਾਨੂੰ ਨਹੀਂ ਪਤਾ ਲੱਗਦਾ ਇਹਦੇ ਵਿੱਚ ਕਿੰਨਾ ਖਲਾਰਾ ਪਿਆ ਆ? ਤਾਂ ਇਹਨੂੰ ਸੈੱਟ ਤੁਸੀਂ ਹੀ ਕਰਨਾ ਆ। ਜਿਹੜੇ ਕੱਪੜੇ ਤੁਹਾਨੂੰ ਨਹੀਂ ਚਾਹੀਦੇ, ਉਹ ਤੁਸੀਂ ਜ਼ਰੂਰਤਮੰਦਾਂ ਨੂੰ ਦੇ ਕਿਉਂ ਨਹੀਂ ਦਿੰਦੇ?
ਤੂੰ ਚੁੱਪ ਕਰ ਜਾ, ਮੈਨੂੰ ਮੇਰਾ ਕੰਮ ਕਰਨ ਦੇ।
ਸਿਮਰਨ, ਸਿਮਰਨ, ਕਿਆ ਮੈਂ ਤੁਹਾਨੂੰ ਯਾਦ ਆ?
ਕੌਣ ਆ? ਹਾਂਜੀ ਬਾਈਬਲ, ਮੈਂ ਤੁਹਾਨੂੰ ਯਾਦ ਰੱਖਿਆ ਹੋਇਆ ਆ।
ਜਾਂ ਤੁਸੀਂ ਮੈਨੂੰ ਭੁੱਲ ਗਏ?
ਬਹੁਤ ਮੇਰੇ ਲਈ ਸ਼ਰਮ ਦੀ ਗੱਲ ਹੋਊਗੀ ਕਿ ਜੇਕਰ ਮੈਂ ਤੁਹਾਨੂੰ ਨਹੀਂ ਯਾਦ ਰੱਖਿਆ। ਹਾਂਜੀ, ਮੈਂ ਤੁਹਾਨੂੰ ਯਾਦ ਰੱਖਿਆ ਹੋਇਆ ਆ।
ਅੱਛਾ, ਚਲੋ ਵਧੀਆ ਗੱਲ ਹੈ ਕਿ ਤੁਸੀਂ ਮੈਨੂੰ ਯਾਦ ਰੱਖਿਆ। ਮੈਂ ਵੀ ਥੋੜ੍ਹੇ ਦਿਨਾਂ ਤੋਂ ਤੁਹਾਨੂੰ ਦੇਖ ਰਹੀ ਸੀ, ਤੁਸੀਂ ਆਪਣਾ ਸਾਰਾ ਸਮਾਂ ਫੋਨ 'ਚ ਅਤੇ ਟੀ ਵੀ 'ਚ ਹੀ ਬਿਤਾਉਂਦੇ ਹੋ, ਤੁਸੀਂ ਮੇਰੇ ਵੱਲ ਤਾਂ ਦੇਖਦੇ ਵੀ ਨਹੀਂ ਹੋ।
ਬਾਈਬਲ, ਇਹਨਾਂ ਦੇ ਬਿਨਾਂ ਮੈਂ ਜੀ ਨਹੀਂ ਸਕਦੀ, ਇਹੀ ਮੇਰੀ ਜ਼ਿੰਦਗੀ ਆ।
ਸਿਮਰਨ, ਤੁਸੀਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਚੁੱਕੇ ਹੋ।
ਨਹੀਂ ਬਾਈਬਲ, ਮੈਂ ਨਹੀਂ ਬਦਲੀ।
ਪਰ ਸਿਮਰਨ, ਤੁਸੀਂ ਪਹਿਲਾਂ ਵਰਗੇ ਨਹੀਂ ਰਹੇ।
ਨਹੀਂ ਨਹੀਂ ਬਾਈਬਲ, ਮੈਂ ਨਹੀਂ ਬਦਲੀ, ਮੈਂ ਪਹਿਲਾਂ ਵਰਗੀ ਆ।
ਹਾਂ, ਫਿਰ ਇਹਦੇ ਵਿੱਚ ਗਲਤ ਵੀ ਕੀ ਆ ਨਾ? ਉਹਨਾਂ ਦੀ ਲੋੜ ਦੇ ਅਨੁਸਾਰ ਮੈਂ ਉਹਨਾਂ ਦੇ ਕੰਮ ਆਉਣਾ ਆ। ਜਦੋਂ ਉਹ ਉਦਾਸ ਹੁੰਦੇ ਆ, ਮੈਂ ਉਹਨਾਂ ਨੂੰ ਕਾਮੇਡੀ ਸ਼ੋਅ ਦਿਖਾਉਣਾ ਆ। ਜਦੋਂ ਦੁਖੀ ਹੁੰਦੇ ਆ, ਮੈਂ ਉਹਨਾਂ ਨੂੰ ਪ੍ਰੇਮ ਗੀਤ ਸੁਣਾਉਣਾ ਆ ਤੇ ਜਦੋਂ ਬੋਰ ਹੋ ਜਾਂਦੇ ਆ, ਮੈਂ ਉਹਨਾਂ ਨੂੰ ਸਪੋਰਟਸ ਦਿਖਾਉਣਾ ਆ।
ਇੱਥੋਂ ਤੱਕ ਕਿ ਉਹਨਾਂ ਨੇ ਜਿਹੜੀਆਂ ਚੁਗਲੀਆਂ ਆਪਣੀ ਸਹੇਲੀਆਂ ਦੇ ਨਾਲ ਕਰਨੀਆਂ ਹੁੰਦੀਆਂ ਨਾ, ਉਹਦੇ ਆਈਡੀਆਜ਼ ਵੀ ਉਹਨਾਂ ਨੂੰ ਮੈਂ ਦਿੰਦਾ ਆ। ਕੀ ਤੁਸੀਂ ਇਹ ਸਭ ਕੁਝ ਕਰ ਸਕਦੇ ਆ ਬਾਈਬਲ?
ਰੁਕ ਜੋ, ਰੁਕ ਜੋ, ਉਹ ਤੁਹਾਡੇ ਤੋਂ ਵੱਧ ਤਾਂ ਉਹ ਮੇਰਾ ਇਸਤੇਮਾਲ ਕਰਦੇ ਆ। ਉਹ ਜਿਹੜਾ ਖਾਂਦੇ ਆ, ਉਹ ਜਿਹੜਾ ਪਾਉਂਦੇ ਆ, ਉਹ ਮੇਰੇ ਦੁਆਰਾ ਹੀ ਤਾਂ ਆਰਡਰ ਕਰਦੇ ਆ। ਉਹ ਜਦੋਂ ਉਹਨਾਂ ਨੇ ਘੰਟਾ ਘੰਟਾ ਆਪਣੀਆਂ ਸਹੇਲੀਆਂ ਨਾਲ ਚੁਗਲੀਆਂ ਕਰਨੀਆਂ ਹੁੰਦੀਆਂ ਨਾ, ਤਾਂ ਉਹ ਮੇਰਾ ਇਸਤੇਮਾਲ ਕਰਦੇ ਆ। ਇੱਥੋਂ ਤੱਕ ਕਿ ਉਹ ਵਾਸ਼ਰੂਮ ਵਿੱਚ ਵੀ ਮੈਨੂੰ ਹੀ ਨਾਲ ਲੈ ਕੇ ਜਾਂਦੇ ਆ।
ਨਹੀਂ ਨਹੀਂ ਨਹੀਂ, ਇਹ ਗੱਲਾਂ ਪਬਲਿਕ 'ਚ ਨਹੀਂ ਦੱਸੀਦੀਆਂ ਹੁੰਦੀਆਂ, ਇਹ ਪ੍ਰਾਈਵੇਟ ਹੁੰਦੀਆਂ ਨੇ। ਐਦਾਂ ਐਦਾਂ ਮੈਂ ਨਿਊਜ਼ ਦੇਖਣ ਦੇ ਲਈ ਲੈ ਕੇ ਜਾਂਦੀ ਆ।
ਸਿਮਰਨ, ਮੈਂ ਤੁਹਾਨੂੰ ਕੁਝ ਸਵਾਲ ਪੁੱਛਾਂ?
ਹਾਂਜੀ ਬਾਈਬਲ।
ਕਿਆ ਸਿਮਰਨ ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਪਰਮੇਸ਼ਰ ਨਾਲ ਗੱਲਬਾਤ ਕਰ ਸਕਦੇ ਹੋ?
ਨਹੀਂ ਬਾਈਬਲ, ਨਹੀਂ, ਇੱਦਾਂ ਨਹੀਂ ਹੋ ਸਕਦਾ।
ਕਿਆ ਸਿਮਰਨ ਤੁਸੀਂ ਇਹਨਾਂ ਸਾਰੀਆਂ ਦੁਨਿਆਵੀ ਚੀਜ਼ਾਂ ਦੇ ਨਾਲ ਪਰਮੇਸ਼ਰ ਦੇ ਵਿੱਚ ਆਤਮਿਕ ਉੱਨਤੀ ਕਰ ਸਕਦੇ ਹੋ? ਕਿਆ ਸਿਮਰਨ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਆਪਣਾ ਵਿਸ਼ਵਾਸ ਮਜ਼ਬੂਤ ਕਰ ਸਕਦੇ ਹੋ?
ਨਹੀਂ ਨਹੀਂ ਬਾਈਬਲ, ਇੱਦਾਂ ਨਹੀਂ ਹੋ ਸਕਦਾ।
ਸਿਮਰਨ, ਮੈਂ ਤੁਹਾਨੂੰ ਤਾਂ ਹੀ ਕਹਿ ਰਹੀ ਹਾਂ ਕਿ ਤੁਸੀਂ ਪਹਿਲਾਂ ਨਾਲੋਂ ਬਦਲ ਚੁੱਕੇ ਹੋ ਸਿਮਰਨ।
ਨਹੀਂ ਨਹੀਂ, ਮੈਂ ਨਹੀਂ ਬਦਲੀ।
ਤੁਸੀਂ ਪਹਿਲਾਂ ਮੈਨੂੰ ਸਥਾਨ ਦਿੰਦੇ ਹੁੰਦੇ ਸੀ ਤੇ ਅੱਜ ਕੱਲ੍ਹ ਤੁਸੀਂ ਇਹਨਾਂ ਨੂੰ ਪਹਿਲਾ ਸਥਾਨ ਦਿੰਦੇ ਹੋ। ਸਿਮਰਨ, ਤੁਸੀਂ ਮੇਰੇ ਵੱਲ ਵੇਖਦੇ ਵੀ ਨਹੀਂ ਹੋ।
ਬਾਈਬਲ, ਇਹਨਾਂ ਦੇ ਬਿਨਾਂ ਮੈਂ ਜੀ ਨਹੀਂ ਸਕਦੀ, ਇਹ ਮੇਰੀ ਜ਼ਿੰਦਗੀ ਆ।
ਪਰ ਸਿਮਰਨ, ਤੁਸੀਂ ਪਹਿਲਾਂ ਨਾਲੋਂ ਬਹੁਤ ਬਦਲ ਚੁੱਕੇ ਹੋ।
ਨਹੀਂ।
ਸਿਮਰਨ, ਤੁਸੀਂ ਪਰਮੇਸ਼ਰ ਨੂੰ ਭੁੱਲ ਰਹੇ ਆ।
ਨਹੀਂ ਨਹੀਂ ਬਾਈਬਲ, ਮੈਂ ਨਹੀਂ ਬਦਲੀ, ਮੈਂ ਨਹੀਂ ਬਦਲੀ, ਮੈਂ ਨਹੀਂ ਬਦਲੀ।
ਸਿਮ ਸਿਮਰਨ, ਤੁਸੀਂ ਬਦਲ ਗਏ ਆ, ਤੁਸੀਂ ਪਾਪ ਦੇ ਗੁਲਾਮ ਬਣ ਚੁੱਕੇ ਆ ਸਿਮਰਨ।
ਨਹੀਂ, ਮੈਂ ਕੋਈ ਪਾਪ ਨਹੀਂ ਕੀਤਾ, ਨਹੀਂ।
ਪਰ ਸਿਮਰਨ, ਤੁਸੀਂ ਬਦਲ ਚੁੱਕੇ ਆ।
ਨਹੀਂ ਨਹੀਂ ਨਹੀਂ, ਮੈਂ ਨਹੀਂ ਬਦਲੀ।
ਸਿਮਰਨ, ਤੁਸੀਂ ਪਹਿਲਾਂ ਨਾਲੋਂ ਬਦਲ ਚੁੱਕੇ ਆ।
ਨਹੀਂ ਨਹੀਂ, ਮੈਂ ਨਹੀਂ ਬਦਲੀ। ਅਲਾਰਮ, ਇਹਨੂੰ ਪਹਿਲਾਂ ਮੈਂ ਜਾ ਕੇ ਬੰਦ ਕਰਦੀ ਹਾਂ। ਬਾਈਬਲ, ਇਹ ਬਾਈਬਲ ਮੇਰੇ ਲਈ ਆ, ਇਹ ਪਰਮੇਸ਼ਰ ਨੇ ਮੇਰੇ ਲਈ ਬਣਾਈ ਆ। ਇਹਦੇ ਵਿੱਚ ਹਰ ਇੱਕ ਲਿਖਿਆ ਵਚਨ ਮੇਰੇ ਦੁਆਰਾ ਮੇਰੇ ਲਈ ਲਿਖਿਆ ਗਿਆ ਆ। ਮੇਰੇ ਦੁਆਰਾ ਮੇਰੇ ਲਈ ਪਰਮੇਸ਼ਰ ਨੇ ਵਚਨ ਲਿਖਿਆ ਆ। ਇਹਦੇ ਵਿੱਚ ਹਰ ਇੱਕ ਲਿਖਿਆ ਵਚਨ ਮੇਰੀ ਜ਼ਿੰਦਗੀ 'ਚ ਕੰਮ ਕਰਦਾ ਆ। ਅਤੇ ਮੈਂ ਮੈਂ ਕਿੰਨੇ ਆਪਣੇ ਆਪ ਨੂੰ ਧੋਖੇ ਵਿੱਚ ਰੱਖਦੀ ਪਈ ਸੀਗੀ, ਕਿੰਨੇ ਸਾਲਾਂ ਤੋਂ ਮੈਂ ਧੋਖੇ ਵਿੱਚ ਰੱਖ ਰਹੀ ਸੀ ਆਪਣੇ ਆਪ ਨੂੰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਟਾਈਮ ਦਿੰਦੀ ਸੀ, ਪਰ ਮੇਰੇ ਲਈ ਜਿਹੜੀ ਪਰਮੇਸ਼ਰ ਨੇ ਮੇਰੇ ਲਈ ਲਿਖੀ ਆ, ਇਹਨੂੰ ਮੈਂ ਬਿਲਕੁਲ ਟਾਈਮ ਨਹੀਂ ਸੀ ਦਿੰਦੀ। ਪਰ ਹੁਣ ਮੈਂ ਫੈਸਲਾ ਲਿਆ ਆ ਕਿ ਇਹ ਜਿਹੜੀ ਬਾਈਬਲ ਆ, ਇਹਨੂੰ ਮੈਂ ਪਹਿਲਾ ਸਥਾਨ ਦੇਵਾਂਗੀ, ਇਹਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੇ ਨੰਬਰ 'ਤੇ ਰੱਖਾਂਗੀ। ਕਿ ਸਾਨੂੰ ਕਿੰਨੇ ਸਾਲ ਹੋ ਗਏ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਆਪਣਾ ਸਾਰਾ ਸਮਾਂ ਲੰਘਾਉਂਦੇ ਆ ਕਿ ਸਾਨੂੰ ਅਸੀਂ ਇੱਕ ਮਿੰਟ ਵੀ ਜਾਂ ਇੱਕ ਘੰਟਾ ਵੀ ਇਹ ਬਾਈਬਲ ਨੂੰ ਐਨ ਚੰਗੀ ਤਰ੍ਹਾਂ ਪੜ੍ਹਦੇ ਹਾਂ, ਸਮਝਦੇ ਹਾਂ ਕਿ ਪਰਮੇਸ਼ਰ ਨੇ ਇਹਦੇ ਵਿੱਚ ਕੀ ਲਿਖਿਆ ਆ, ਉਹ ਸਾਨੂੰ ਕੀ ਕਹਿਣਾ ਚਾਹੁੰਦਾ ਆ, ਕਿ ਅਸੀਂ ਇਹ ਪੁੱਛਦੇ ਹਾਂ ਪਰਮੇਸ਼ਰ ਨੂੰ। ਸਾਨੂੰ ਇਹ ਕ੍ਰਿਸਮਸ 'ਚ ਫੈਸਲਾ ਲੈਣਾ ਆ ਕਿ ਅਸੀਂ ਆਪਣੇ ਪਹਿਲੇ ਸਥਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾ ਸਥਾਨ ਕਿਹਨੂੰ ਦੇਣਾ ਆ, ਬਾਈਬਲ ਨੂੰ ਕਿ ਜਾਂ ਫਿਰ ਇਹ ਦੁਨਿਆਵੀ ਚੀਜ਼ਾਂ ਨੂੰ ਜਿਹੜੀਆਂ ਇਨਸਾਨ ਦੁਆਰਾ ਬਣਾਈਆਂ ਗਈਆਂ ਆ। Thank you.